ਆਪਣੇ ਐਸੀ ਭਾਈਚਾਰਾ ਵਾ, ਕੋਈ ਆਪਣੇ ਭੈਣ ਭਰਾ ਜਿਨ੍ਹਾਂ ਨੇ ਕੋਈ ਐਫਡੀਆਂ ਕਰਵਾਈਆਂ ਹੋਈਆਂ ਸੀ, ਐਫਡੀਆਂ ਕਰਵਾਈਆਂ, ਇੱਥੇ ਬੈਂਕ ਨੇ ਜਿਹੜਾ ਇਹਨਾਂ ਨਾਲ ਘਪਲਾ ਕੀਤਾ ਹੋਇਆ ਵਾ।
ਇਹ ਬੈਂਕ ਵੱਲੋਂ ਫਰਾਡ ਕੀਤਾ ਗਿਆ ਸੀ ਐਫਡੀਆਂ ਦੇ ਨਾਂ ਤੇ, ਤੇ ਉਸ ਸੰਬੰਧ ਵਿੱਚ ਅੱਜ ਧਰਨਾ ਲਾਇਆ ਗਿਆ ਸੀਗਾ।
ਚਲੋ ਆ ਕੇ ਕਿਹਾ ਜਾਂਦਾ ਹੈ ਵੀ ਅੱਜ ਕਰਦੇ ਆ, ਕੱਲ ਕਰਦੇ ਆ। ਇਹਦੇ ਸਬੰਧ ਵਿੱਚ ਜਿਹੜਾ ਆ ਜੀ ਇਹ ਘਪਲਾ ਕਰ ਰਿਹਾ ਬੈਂਕ।
ਮੈਨੇਜਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ 9 ਬੰਦਿਆਂ ਦੀ ਲਿਸਟ ਦੇ ਦਿੱਤੀ ਆ। ਠੀਕ ਹੈ। ਜਿਨ੍ਹਾਂ ਦੀ ਅਪਰੂਵਲ 10 ਬੰਦਿਆਂ ਦੀ, ਜਿਹਦੇ ਵਿੱਚ ਜਿਨ੍ਹਾਂ ਦੀ ਅਪਰੂਵਲ ਮਿਲ ਗਈ ਉਹਨਾਂ ਦੇ ਕੱਲ੍ਹ ਤੱਕ ਪੈਸੇ ਆ ਜਾਣਗੇ।
1.5 ਕਰੋੜ ਰੁਪਏ ਦਾ, ਘੱਟ ਤੋਂ ਘੱਟ 1.5 ਕਰੋੜ ਦਾ ਜਿਹੜਾ ਘਪਲਾ ਹੋਇਆ।
ਬੈਂਕ ਦੇ ਵਿੱਚ ਫਰਾਡ ਹੋਇਆ ਹੈ HDFC 'ਚ, ਜਿਹਦੇ ਸੰਬੰਧੀ ਪਹਿਲਾਂ ਮੁਕੱਦਮਾ ਦਰਜ ਹੈ, ਤਫਤੀਸ਼ ਜਾਰੀ ਹੈ।
ਹਾਂਜੀ।
ਜਿਨ੍ਹਾਂ ਬੰਦਿਆਂ ਦੇ ਇੱਥੋਂ ਪੈਸੇ ਚਲੇ ਗਏ ਸੀ, ਕੁਝ ਆਦਮੀਆਂ ਦੀ ਜਿਹੜੀ ਅਮਾਉਂਟ ਆ ਚੁੱਕੀ ਆ, ਉਹ ਮੈਨੇਜਰ ਸਾਹਿਬ ਆਂਦੇ ਵੀ 1-2 ਦਿਨ ਦੇ ਵਿੱਚ ਪੈ ਜਾਣੀ ਆ।
ਮਾਈਕ ਫੜੀ, ਮਾਈਕ। ਅੱਛਾ ਜੀ।
ਜਿਹੜੇ ਬੰਦੇ ਬਕਾਇਆ ਬਚਦੇ ਆ ਉਹਨਾਂ ਦਾ ਲਿਖ ਕੇ ਭੇਜਿਆ ਤੇ ਉਹ ਜਲਦੀ ਆ ਜਾਣੀ ਆ।
ਹਾਂਜੀ ਪ੍ਰਧਾਨ ਜੀ, ਅੱਜ ਬੈਂਕ ਦੇ ਬਾਹਰ ਧਰਨਾ ਲਗਾਇਆ ਹੈ, ਕੀ ਕਾਰਨ ਹੈ ਜੀ?
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ, ਸਾਡੇ ਕੌਮੀ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਜੀ, ਜੋ ਅੱਜ ਸਾਨੂੰ ਇੱਥੇ ਰੋਡ ਪ੍ਰਦਰਸ਼ਨ ਕਰਨਾ ਪਿਆ ਗਿਆ ਜੀ।
ਆ ਬਾਈਕ ਫੜੀ, ਬਾਈਕ।
ਇੱਥੇ ਆਪਣੇ ਪਿੰਡ ਪੰਡੋਰੀ ਤੋਂ ਕੋਈ ਆਪਣੇ ਐਸੀ ਭਾਈਚਾਰਾ ਵਾ, ਕੋਈ ਆਪਣੇ ਭੈਣ ਭਰਾ ਜਿਨ੍ਹਾਂ ਨੇ ਕੋਈ ਐਫਡੀਆਂ ਕਰਵਾਈਆਂ ਹੋਈਆਂ ਸੀ, ਐਫਡੀਆਂ ਕਰਵਾਈਆਂ, ਇੱਥੇ ਬੈਂਕ ਨੇ ਜਿਹੜਾ ਇਹਨਾਂ ਨਾਲ ਘਪਲਾ ਕੀਤਾ ਹੋਇਆ ਵਾ। ਜੇ ਉਹਦੇ ਸਬੰਧ ਦੇ ਵਿੱਚ ਸਾਨੂੰ ਇਨਸਾਫ ਨਾ ਦਿੱਤਾ ਗਿਆ, ਬਹੁਤ ਵਾਰੀ ਅੱਗੇ ਪੁੱਛਦੇ ਗਏ ਆ ਤੇ ਪੁੱਛਦੇ ਪਏ, 2 4 5 ਵਾਰੀ ਆਏ ਵੀ ਆ ਇਹਨਾਂ ਨੂੰ ਇੱਥੋਂ ਆ ਕੇ ਅੱਜ ਕਰਦੇ ਕੱਲ ਕਰਦੇ ਆ, ਤੇ ਇਹ ਜਿਹੜੇ ਆ ਭੈਣ ਭਰਾਵਾਂ ਨੂੰ ਜਿਹੜੇ ਇਹਨਾਂ ਦੇ ਤੰਗ ਪਰੇਸ਼ਾਨ ਕਰਦੇ ਪਏ ਆ। ਇਹ ਜਿਹੜਾ ਬੈਂਕ ਆ ਇਹ ਘਪਲਾ ਕਰ ਰਿਹਾ HDFC bank.
ਕਾਹਦੇ ਪੈਸੇ?
ਇਹ ਜੀ ਇਹਨਾਂ ਨੇ ਐਫਡੀਆਂ ਕਰਵਾਈਆਂ ਹੋਈਆਂ ਜੀ। ਹਾਂ, ਐਫਡੀਆਂ ਕਰਵਾਈਆਂ ਹੋਈਆਂ।
ਐਫਡੀਆਂ ਕਰਵਾਈਆਂ ਸੀ ਤੇ ਕੀ ਐਫਡੀਆਂ ਲੈਣ ਆਉਂਦੇ ਆ ਤੇ ਕੀ ਕੀ ਕਿਹਾ ਜਾਂਦਾ ਬੈਂਕ ਵੱਲੋਂ? ਕੀ ਕਿਹਾ ਜਾਂਦਾ ਬੈਂਕ ਵੱਲੋਂ ਜਦੋਂ
ਬੈਂਕ ਵੱਲੋਂ ਆ ਕੇ ਕਿਹਾ ਜਾਂਦਾ ਹੈ ਵੀ ਅੱਜ ਕਰਦੇ ਆ, ਕੱਲ ਕਰਦੇ ਆ। ਇਹਦੇ ਸਬੰਧ ਵਿੱਚ ਜਿਹੜਾ ਆ ਜੀ ਇਹ ਘਪਲਾ ਕਰ ਰਿਹਾ ਬੈਂਕ।
ਕੀ ਸਮਝਦੇ ਹੁਣ?
ਇਹ ਜੀ ਅਜੇ ਇਹ ਆ ਵੀ ਆਪਾਂ ਰੋਡ ਕਰਨ ਦੇ ਪ੍ਰਦਰਸ਼ਨ ਕਰਨ ਦੇ ਇਹਦਾ ਬੈਂਕ ਦਾ, ਤੇ ਇਹਦਾ ਵੀ ਜਿਹੜਾ ਘਰਾਓ ਕਰਾਂਗੇ। ਜੇ ਸਾਨੂੰ ਕੋਈ ਇਨਸਾਫ ਮਿਲ ਜੂ ਤੇ ਠੀਕ ਹੈ, ਨਹੀਂ ਤੇ ਲੰਮੇ ਸਮੇਂ ਤੱਕ ਘਰਾਓ।
ਤੁਹਾਡੀ ਕਿਸੇ ਬੈਂਕ ਦੇ ਅਧਿਕਾਰੀ ਨਾਲ ਗੱਲਬਾਤ ਹੋਈ?
ਕਿ ਸਾਡੀ ਇਹ ਜਿਹੜਾ ਬੋਬੀ ਐਨੀ ਆ ਜੀ, ਇਹਦੇ ਨਾਲ ਗੱਲਬਾਤ ਕੀਤੀ ਮੁੰਡਿਆਂ ਨੇ ਤੇ ਇਹਨੇ ਕੋਈ ਜਵਾਬ ਨਹੀਂ ਸਾਨੂੰ ਦਿੱਤਾ, ਤੇ ਅੱਕ ਕੇ ਸਾਨੂੰ ਜਿਹੜਾ ਆ ਅੱਕ ਕੇ ਜਿਹੜਾ ਸਾਨੂੰ ਆ ਅੱਜ ਰੋਡਾਂ ਦੇ ਉੱਤੇ ਬਹਿਣਾ ਪਿਆ ਜੀ।
ਕਿੰਨਾ ਪਰਿਵਾਰ ਹੈ ਜਿਨ੍ਹਾਂ ਦੇ ਪੈਸੇ ਜੀ ਐਫਡੀਆਂ ਦੇ ਫਸੇ ਆ ਜੀ?
ਇਹ ਜੀ ਆਪਣਾ
10 ਤੋਂ 15।
30 20-32 ਪਰਿਵਾਰ ਆ ਜੀ ਜਿਨ੍ਹਾਂ ਦੀਆਂ ਐਫਡੀਆਂ ਜੀ।
ਤੇ 1.5 ਕਰੋੜ ਦੇ ਕਰੀਬ ਘਪਲਾ ਹੋਇਆ।
1.5 ਕਰੋੜ ਰੁਪਏ ਦਾ, ਘੱਟ ਤੋਂ ਘੱਟ 1.5 ਕਰੋੜ ਦਾ ਜਿਹੜਾ ਘਪਲਾ ਹੋਇਆ ਜੀ।
ਇਹ ਕਿਹਦੀ ਜ਼ਿੰਮੇਵਾਰੀ ਜਿਹੜੇ ਬੈਂਕ ਦਾ ਹੈ?
ਬੈਂਕ ਦਾ, ਹਾਂਜੀ, HDFC bank.
ਬੈਂਕ ਦੇ
ਹੁਣ ਕੀ ਮੰਗ ਕਰਦੇ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਲੰਮੇ ਸਮੇਂ ਲਈ ਇੱਦਾਂ ਧਰਨਾ ਪ੍ਰਦਰਸ਼ਨ ਹੋਊਗਾ।
ਇਹ ਘਪਲਾ।
ਭਗਵਾਨ ਵਾਲਮੀਕ ਮਹਾਰਾਜ ਜੀ।
ਕੀ ਆਸ਼ਵਾਸਨ ਮਿਲਿਆ ਮੈਨੇਜਰ ਸਾਹਿਬ ਨੂੰ ਮਿਲੇ ਅੱਜ?
ਆਪਣਾ ਨਾਂ ਦੱਸ ਕੇ, ਆਪਣੀ ਯੂਨੀਅਨ ਦਾ ਨਾਂ ਦੱਸ ਕੇ ਤੇ ਅੱਜ ਕਿਉਂ ਧਰਨਾ ਇੱਥੇ ਲਾਇਆ ਗਿਆ ਬੈਂਕ ਦੇ ਬਾਹਰ?
ਮੇਰਾ ਨਾਮ ਸਰ ਵਿਕਰਮਜੀਤ ਸਿੰਘ ਆ।
ਹੂੰ।
ਇਹ ਬੈਂਕ ਵੱਲੋਂ ਫਰਾਡ ਕੀਤਾ ਗਿਆ ਸੀ ਐਫਡੀਆਂ ਦੇ ਨਾਂ ਤੇ, ਤੇ ਉਸ ਸੰਬੰਧ ਵਿੱਚ ਅੱਜ ਧਰਨਾ ਲਾਇਆ ਗਿਆ ਸੀਗਾ।
ਹੂੰ।
ਅੱਜ ਮੈਨੇਜਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ 9 ਬੰਦਿਆਂ ਦੀ ਲਿਸਟ ਦੇ ਦਿੱਤੀ ਆ, ਜਿਨ੍ਹਾਂ ਦੀ ਅਪਰੂਵਲ 10 ਬੰਦਿਆਂ ਦੀ, ਜਿਹਦੇ ਵਿੱਚ ਜਿਨ੍ਹਾਂ ਦੀ ਅਪਰੂਵਲ ਮਿਲ ਗਈ ਉਹਨਾਂ ਦੇ ਕੱਲ੍ਹ ਤੱਕ ਪੈਸੇ ਆ ਜਾਣਗੇ, ਤੇ ਅਗਲੇ 9 ਬੰਦਿਆਂ ਦੀ ਲਿਸਟ ਉਹਨਾਂ ਨੇ ਫੇਰ ਭੇਜ ਦਿੱਤੀ ਸੀ, ਉਹਨਾਂ ਦੇ ਵੀ ਨਾਂ ਦੱਸ ਦਿੱਤੇ ਆ ਤੇ ਉਹਨਾਂ ਦੇ ਵੀ ਪੈਸੇ ਜਿਹੜੇ ਅਗਲੇ ਸ਼ੁੱਕਰਵਾਰ ਤੱਕ ਆ ਜਾਣਗੇ, ਪੂਰਾ ਭਰੋਸਾ ਦੇ ਦਿੱਤਾ ਵਾ।
ਠੀਕ ਹੈ। ਹੂੰ। ਫਰੋਡ ਕੀ ਕੀਤਾ ਗਿਆ ਵਾ?
ਫਰਾਡ ਸਰ ਐਫਡੀਆਂ ਕੀਤੀਆਂ ਕਰਵਾਈਆਂ ਗਈਆਂ ਸੀ ਪਰਿਵਾਰਾਂ ਵੱਲੋਂ, ਕਿਸੇ ਨੇ 10 ਲੱਖ ਦੀ, ਕਿਸੇ ਨੇ 6 ਲੱਖ ਦੀ, ਕਿਸੇ ਨੇ 4 ਲੱਖ ਦੀ।
ਹੂੰ। ਹੂੰ।
ਉਹਨਾਂ ਦਾ ਬੈਂਕ ਮੁਲਾਜ਼ਮ ਹੈ ਬੋਬੀ ਮੈਣੀ, ਜਿਹਨੇ ਕਿ ਇਹ ਐਫਡੀਆਂ ਤੁੜਵਾ ਕੇ ਤੇ ਆਪਣੇ ਸੱਜਣਾ ਦੇ ਦੋਸਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਕੇ ਤੇ ਧੋਖਾ ਕੀਤਾ ਗਿਆ ਮੁਲਾਜ਼ਮ।
ਅੱਛਾ। ਇਹ ਕਦੋਂ ਦਾ ਕਰਦਾ ਆ ਰਿਹਾ ਸੀ ਇਹ ਬੰਦਾ ਜਿਹੜਾ ਫਰੋਡ ਹੈ?
ਇਹ ਸਰ ਸਾਨੂੰ ਸਾਲ ਕੁ ਦੇ ਲਗਭਗ ਹੋ ਗਿਆ ਹੈ। ਜਿੱਦਾਂ ਜਿੱਦਾਂ ਜਿਹਦੀ ਜਿਹਦੀ ਐਫਡੀ ਪੂਰੀ ਹੁੰਦੀ ਗਈ, ਉਹ ਉਸ ਹਿਸਾਬ ਨਾਲ ਆਉਂਦਾ ਗਿਆ ਸੀਗਾ ਤੇ ਉਦਾਂ ਉਦਾਂ ਉਹਨੂੰ ਪਤਾ ਲੱਗਦਾ ਗਿਆ ਵੀ ਇਹ ਫਰਾਡ ਹੋ ਰਿਹਾ।
ਕੀ ਲੱਗਦਾ ਇਹ ਬੈਂਕ ਨੂੰ ਚੂਨਾ ਲਾਉਂਦਾ ਇਹ ਬੰਦਾ ਇਹ?
ਹਾਂ ਸਰ, ਪੂਰਾ ਪੂਰਾ ਬੈਂਕ।
ਤੇ ਹੁਣ ਕੀ ਲੱਗਦਾ ਇੱਥੇ ਕਿ ਕਾਰਵਾਈ 420 ਪਰਚਾ ਹੋਣਾ ਚਾਹੀਦਾ ਇੱਥੇ?
ਪਰਚਾ ਹੋ ਗਿਆ।
ਸਰ ਐਕਚੁਅਲੀ ਉਹ ਜੇਲ੍ਹ ਦੇ ਵਿੱਚ ਆ, ਜਿਹੜੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਅਗਾੜੀ ਪੈਸੇ ਪਾਈ ਉਹ ਵੀ ਜੇਲ੍ਹ ਦੇ ਵਿੱਚ ਨੇ।
ਅੱਛਾ। ਠੀਕ ਹੈ।
ਤੇ ਸਾਨੂੰ ਮੈਨੇਜਰ ਸਾਹਿਬ ਵੱਲੋਂ ਪਹਿਲਾਂ ਕਿਹਾ ਗਿਆ ਸੀ ਵੀ 15 ਤਰੀਕ ਤੱਕ ਤੁਹਾਡੇ ਜਿਹੜੇ ਪੈਸੇ ਉਹ ਪੈ ਜਾਣਗੇ।
ਅੱਛਾ।
ਉਸ ਤੋਂ ਬਾਅਦ 5 ਤਰੀਕ 4 ਤਰੀਕ ਲਾਰਿਆਂ ਦੇ ਵਿੱਚ ਕੰਮ ਚੱਲਦਾ ਗਿਆ ਤੇ ਇਸ ਕਰਕੇ ਸਾਨੂੰ ਜਿਹੜਾ ਅੱਜ ਪ੍ਰੋਟੈਸਟ ਕਰਨਾ ਪਿਆ ਵਾ। ਪਰ ਅੱਜ ਸਾਨੂੰ ਉਹਨਾਂ ਨੇ ਪੂਰਾ ਪ੍ਰੋਪਰ ਭਰੋਸਾ ਦੇ ਦਿੱਤਾ, ਲਿਸਟ ਦਿਖਾਤੀ ਆ ਕਿ ਪੈਸੇ ਪੈ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀਆਂ ਦੇ ਵੀ
ਹੂੰ।
ਪੈਸੇ ਸਾਰੇ ਪਾਏ ਗਏ ਨਹੀਂ ਕਿ ਕੱਟ ਵੱਢ ਕੀਤਾ ਗਿਆ ਕੁਝ?
ਸਾਰੇ ਪਾਏ ਗਏ ਨੇ, ਵਿਆਜ ਸਮੇਤ ਪੈਸੇ ਦਿੱਤੇ ਗਏ।
ਮੈਨੂੰ ਇਹ ਦੱਸੋ ਵੀ ਜਿਹੜੀ ਇਹ ਤੁਹਾਡੀ ਕਿਹੜੀ ਯੂਨੀਅਨ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਜਿਨ੍ਹਾਂ ਦੀ?
ਅਸੀਂ ਸਰ ਕਿਸਾਨ ਜਥੇਬੰਦੀ ਆ, ਵਾਲਮੀਕੀ ਸਭਾ ਆ, ਸਾਰੇ ਭਰਾਵਾਂ ਨੇ ਸਾਡੀ ਸਪੋਰਟ ਕੀਤੀ ਆ ਤੇ ਹੋਰ ਪਿੰਡ ਦੇ ਪਤਵੰਤੇ ਸੱਜਣ ਆ, ਸਾਰੇ ਭੈਣ ਭਰਾ ਬਹੁਤ ਸਪੋਰਟ ਕੀਤੀ ਹੈ ਸਾਰਿਆਂ ਨੇ।
ਹੂੰ। ਓਕੇ। ਹੂੰ। ਠੀਕ ਹੈ।
ਹਾਂ, ਮੇਰੇ ਨਾਲ ਵੀ 6 ਲੱਖ ਦਾ ਫਰਾਡ ਹੋਇਆ, ਕਿਸੇ ਨਾਲ 14 ਲੱਖ ਦਾ, ਕਿਸੇ ਨਾਲ 7 ਲੱਖ ਦਾ।
ਹੂੰ।
ਇਸ ਤਰ੍ਹਾਂ ਕਰਕੇ ਅਸੀਂ FRI ਦੇ ਵਿੱਚ ਅਮਾਉਂਟ ਵੇਖੀਏ, 1 ਕਰੋੜ ਤੇ 40 ਲੱਖ ਦੀ ਅਮਾਉਂਟ ਜਿਹੜੀ ਆ ਉਹ ਫਰਾਡ।
ਮੈਨੂੰ ਇਹ ਸਿਰਫ ਫਰੋਡ ਕਰਦੇ ਕਿਸ ਤਰ੍ਹਾਂ ਸੀ? ਬੈਂਕ 'ਚ ਰਕਮ ਜਮ੍ਹਾਂ ਹੁੰਦੀ ਸੀ, ਉਸ ਤੋਂ ਬਾਅਦ ਐਫਡੀ ਕਰ ਦਿੰਦੇ ਸੀ ਜਾਂ ਇਹ ਕਿਸ ਤਰ੍ਹਾਂ ਕਰਦੇ ਸੀ ਇਹ?
ਐਫਡੀਆਂ ਕਰਦੇ ਸੀ ਤਾਂ ਕਿਸੇ ਦੀ ਇਹਨਾਂ ਨੇ ਮਤਲਬ UPI ਆਪਣੇ ਫੋਨ ਦੇ ਉੱਪਰ ਚਲਾ ਕੇ ਉਹਨਾਂ ਕੋਲ ਫੋਨ ਲੈ ਕੇ OTP ਆਪਣੇ ਮੰਗਾ ਕੇ ਫੋਨ ਫੜ ਕੇ ਤੇ UPI ID ਰਾਹੀਂ ਕੀਤੇ ਆ।
ਓਕੇ।
ਮੈਸੇਜਾਂ ਦਾ ਵੀ ਇਹਨਾਂ ਨੇ ਕੀਤਾ ਵੀ ਮੈਸੇਜ ਬਲੌਕ ਕਰ ਦਿੱਤੇ ਸੀਗੇ ਤੇ ਮੈਸੇਜ ਨਹੀਂ ਗਏ ਕਸਟਮਰਾਂ ਨੂੰ, ਜਿਨ੍ਹਾਂ ਦਾ ਕਰਕੇ ਉਹਨਾਂ ਨੂੰ ਜਿਹੜਾ ਪਤਾ ਨਹੀਂ ਲੱਗਿਆ।
ਕੀ ਲੱਗਦਾ ਵੀ ਹੁਣ ਜਿਹੜੇ ਲੋਕਾਂ ਨੇ ਫਰੋਡ ਹੋਇਆ, ਜਿਵੇਂ ਤੁਹਾਡੇ ਨਾਲ ਵੀ ਹੋਇਆ ਸੀ, ਹੁਣ ਪੈਸੇ ਤੁਹਾਨੂੰ ਵਾਪਸ ਮਿਲ ਗਏ ਨੇ, ਕੀ ਲੱਗਦਾ ਵੀ ਹੁਣ ਗਾਂਹ ਜਿਹੜੇ ਲੋਕ ਹੋਣਗੇ ਉਹਨਾਂ ਨਾਲ ਫਰੋਡ ਇਸ ਤਰ੍ਹਾਂ ਨਹੀਂ ਹੋਊਗਾ ਵੀ?
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਵੇਖੋ, ਸਾਡਾ ਜਿਹੜਾ ਆ ਹਰ ਇੱਕ ਕਸਟਮਰ ਨੂੰ ਹੁੰਦਾ ਕਿ ਘਰਾਂ ਦੇ ਵਿੱਚ ਪੈਸੇ ਸੇਫ ਨਹੀਂ, ਬੈਂਕਾਂ ਦੇ ਵਿੱਚ ਪੈਸੇ ਸੇਫ, ਬਟ ਹੁਣ ਅਸੀਂ ਤਾਂ ਇਹ ਮਹਿਸੂਸ ਕਰ ਰਹੇ ਹਾਂ ਵੀ ਬੈਂਕਾਂ ਵੀ ਸੇਫ ਨਹੀਂ
ਬਿਲਕੁਲ।
ਅੱਜ ਵੀ ਨਿਊਜ਼ ਵੇਖ ਰਹੇ ਸੀ, ICICI bank ਦੇ ਵਿੱਚੋਂ 4 ਕਰੋੜ ਤੇ 58 ਲੱਖ ਦਾ ਫਰਾਡ ਜਿਹੜਾ ਹੋ ਚੁੱਕਿਆ ਆ। ਇਸ ਕਰਕੇ ਮੈਂ ਸਮਝਦਾ ਕਿ ਬੈਂਕਾਂ ਵੀ ਜਿਹੜੀਆਂ ਭਾਜੀ ਸੇਫ ਨਹੀਂ ਰਹੀਆਂ।
ਅਸੀਂ ਦੇਖਿਆ ਜਦੋਂ ਬੈਂਕ 'ਚ ਕੋਈ ਪੈਸੇ ਜਮ੍ਹਾਂ ਕਰਾਉਣ ਜਾਂਦਾ ਤੇ ਉੱਥੇ ਜਿਹੜੇ ਬੈਂਕ ਦੇ ਕਈ ਅਧਿਕਾਰੀ ਬੈਠੇ ਹੁੰਦੇ ਨੇ, ਕਈ ਇੰਸ਼ੋਰੈਂਸ ਵਾਲੇ ਬੈਠੇ ਹੁੰਦੇ ਨੇ, ਉਹਨੇ ਬੈਂਕ ਦੀ ਐਫਡੀ ਕਰਨ ਦੀ ਬਜਾਏ ਇੰਸ਼ੋਰੈਂਸ ਕਰ ਦਿੰਦੇ ਨੇ। ਇਸ ਤਰ੍ਹਾਂ ਬੜੇ ਵੇਖਣ ਨੂੰ ਮਿਲਦਾ ਹੈ।
ਹਾਂ, ਹੋਇਆ ਆ, ਇਸ ਤਰ੍ਹਾਂ ਵੀ ਹੋਇਆ ਆ, ਬਟ ਸਾਡੇ ਨਾਲ ਤੇ ਐਫਡੀਆਂ ਦੇ ਨਾਂ ਤੇ ਫਰਾਡ ਕੀਤਾ ਗਿਆ।
ਠੀਕ ਹੈ ਜੀ।
ਜੀ, ਅੱਜ ਪਹੁੰਚੇ ਤੁਸੀਂ ਬੈਂਕ?
ਇਹ ਮਾਮਲਾ ਜੀ ਇੱਕ ਬੈਂਕ ਦੇ ਵਿੱਚ ਫਰਾਡ ਹੋਇਆ ਹੈ HDFC 'ਚ, ਜਿਹਦੇ ਸੰਬੰਧੀ ਪਹਿਲਾਂ ਹੀ ਮੁਕੱਦਮਾ ਦਰਜ ਹੈ, ਤਫਤੀਸ਼ ਜਾਰੀ ਹੈ।
ਹਾਂਜੀ।
ਜਿਨ੍ਹਾਂ ਬੰਦਿਆਂ ਦੇ ਇੱਥੋਂ ਪੈਸੇ ਚਲੇ ਗਏ ਸੀ, ਕੁਝ ਆਦਮੀਆਂ ਦੀ ਜਿਹੜੀ ਅਮਾਉਂਟ ਆ ਚੁੱਕੀ ਆ, ਉਹ ਮੈਨੇਜਰ ਸਾਹਿਬ ਆਂਦੇ ਵੀ ਇੱਕ ਦੋ ਦਿਨ ਦੇ ਵਿੱਚ ਪੈ ਜਾਣੀ ਆ।
ਮਾਈਕ ਫੜੀ, ਮਾਈਕ। ਅੱਛਾ ਜੀ।
ਜਿਹੜੇ ਬੰਦੇ ਬਕਾਇਆ ਬਚਦੇ ਆ ਉਹਨਾਂ ਦਾ ਲਿਖ ਕੇ ਭੇਜਿਆ ਤੇ ਉਹ ਜਲਦੀ ਆ ਜਾਣੀ ਆ ਤੇ ਸਾਰਿਆਂ ਦੇ ਪੈਸੇ ਜਿਹੜੇ ਦੇ ਦਿੱਤੇ ਜਾਣੇ।